ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਹਲਕਾ ਪਾਇਲ ਦੇ ਪਿੰਡ ਘੁਡਾਣੀ ਕਲਾਂ ਵਿਖੇ, ਜਿੱਥੇ ਪੰਦਰਾਂ ਪਿੰਡਾਂ ਦੀਆਂ ਨਵਜੰਮੀਆਂ ਬੱਚਿਆਂ ਦਾ ਜਿਹੜਾ ਕਿ ਸੋਲ੍ਹਵਾਂ ਮਹਾਨ ਸਤਿਕਾਰ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਮੁੱਖ ਸੇਵਾਦਾਰ ਜਗਤਾਰ ਸਿੰਘ ਨੇ ਦੱਸਿਆ ਕਿ ਇਹ ਸੋਲ੍ਹਵਾਂ ਮਹਾਨ ਸਤਿਕਾਰ ਸਮਾਗਮ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਾਰ ਸੌ ਸਾਲਾਂ ਜਨਮ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਪਾਤਸ਼ਾਹੀ ਛੇਵੀਂ ਘੁਡਾਣੀ ਕਲਾਂ ਵਿਖੇ ਪਿੰਡ ਦੀਆਂ ਗ੍ਰਾਮ ਪੰਚਾਇਤ, ਪਿੰਡ ਦੇ ਸਮੂਹ ਇਲਾਕਾ ਨਿਵਾਸੀਆਂ ਤੇ ਲੋਕ ਲਹਿਰ ਮਹੰਤ ਕਲੱਬ, ਰਾਮ ਕੰਨਿਆ ਕਲੱਬ ਦੇ ਸਹਿਯੋਗ ਨਾਲ ਜਿਹੜਾ ਕਿ ਇਸ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਪਿੰਡ ਘੁਡਾਣੀ ਕਲਾਂ ਦੇ ਨਾਲ ਲੱਗਦੇ ਪਿੰਡ ਪੱਠਲ, ਜਹਾਂਗੀਰ, ਕਟਾਰੀ, ਲੰਡਾ, ਬੁਆਣੀ, ਬਿਲਾਸਪੁਰ, ਰੋਲ, ਮਕਸੂਦੜਾ ਅਤੇ ਨਾਲ ਹੋਰ ਲੱਗਦੇ ਜਿਹੜੇ ਪਿੰਡਾਂ ਦੀਆਂ ਪੰਦਰਾਂ ਪਿੰਡਾਂ ਦੀਆਂ ਨਵ ਜੰਮੀਆਂ ਬੱਚਿਆਂ ਦੀ ਲੋਹੜੀ ਪਾਈ ਗਈ। ਇਸ ਮੌਕੇ ਤੇ ਇਸ ਪਿੰਡ ਦੇ ਸਕੂਲ ਦੇ ਛੋਟੇ ਬੱਚਿਆਂ ਦੇ ਵੱਲੋਂ ਜਿਹੜੀਆਂ ਕਿ ਕਵਿਤਾਵਾਂ ਗਾਈਆਂ ਗਈਆਂ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਨੇ ਅੱਗੇ ਕਿਹਾ ਕਿ ਇਸ ਸਮਾਗਮ ਦੇ ਉੱਪਰ ਵੱਖ-ਵੱਖ ਧਾਰਮਿਕ ਆਗੂ, ਰਾਜਨੀਤਿਕ ਆਗੂ ਅਤੇ ਲੀਡਰ ਸਾਹਿਬਾਨ, ਅਫਸਰ ਸਾਹਿਬਾਨ ਇਸ ਮੌਕੇ ਤੇ ਪਹੁੰਚੇ। ਆਓ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਨਵਜੰਮੇ ਬੱਚਿਆਂ ਦੀ ਲੋਹੜੀ ਪਾਈ ਜਾ ਰਹੀ ਹੈ ਔਰ ਬੱਚਿਆਂ ਦਾ ਸਤਿਕਾਰ ਜਿਹੜਾ ਕੀਤਾ ਗਿਆ, ਬੱਚਿਆਂ ਦੇ ਮਾਤਾ ਪਿਤਾ ਦਾ ਸਤਿਕਾਰ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਮਾਗਮ ਜਿਹੜੇ ਕਿ ਇਸ ਤਰ੍ਹਾਂ ਕਰਵਾਉਂਦੇ ਰਹਿਣੇ ਚਾਹੀਦੇ ਹਨ, ਇਹ ਸਮਾਗਮ ਚੱਲਦੇ ਰਹਿਣੇ ਚਾਹੀਦੇ ਹਨ ਤਾਂ ਕਿ ਜੋ ਜਿਹੜੀਆਂ ਧੀਆਂ ਨੇ ਉਹ ਅੱਗੇ ਜਾ ਕੇ ਸਾਡੇ ਨਾਮ ਰੋਸ਼ਨ ਕਰਦੀਆਂ ਨੇ। ਹੋਰ ਉਹਨਾਂ ਨੇ ਕੀ ਕਿਹਾ, ਉਹ ਆਪਾਂ ਸੁਣ ਵੀ ਲੈਂਦੇ ਹਾਂ, ਗੱਲ ਵੀ ਕਰਾਂਗੇ ਇਸ ਦੇ ਨਾਲ ਨਾਲ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹਨਾਂ ਨੇ ਪੰਦਰਾਂ ਪਿੰਡਾਂ ਦੇ ਨਵਜੰਮੇ ਬੱਚਿਆਂ ਦੀ ਜਿਹੜੀ ਲੋਹੜੀ ਪਾਈ ਗਈ ਹੈ। ਸੋ ਆਓ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਅੱਜ ਜਿਹੜਾ ਸਮਾਗਮ ਕਰਿਆ, ਮੈਂ ਪਹਿਲਾਂ ਤਾਂ ਚੈਨਲ ਦਾ ਧੰਨਵਾਦ ਕਰਦਾ ਸਵਰਨ ਪੰਜਾਬ ਦਾ, ਕਿਉਂਕਿ ਇੱਥੇ ਆਉਣ ਤੇ ਬਾਈ ਸਵਰਨ ਪੰਜਾਬ ਦਾ ਧੰਨਵਾਦ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਆ ਇਹ ਆਪਣਾ ਸੋਲ੍ਹਵਾਂ ਪ੍ਰੋਗਰਾਮ ਆ। ਭਰੂਣ ਹੱਤਿਆ ਵਿਰੋਧ ਲੈ ਕੇ ਚੱਲੇ ਆ ਇੱਕ ਲਹਿਰ, ਵੱਖ-ਵੱਖ ਪਿੰਡਾਂ ਜਾਂਦੀ ਆ, ਪੰਦਰਾਂ ਪਿੰਡਾਂ ਦਾ ਰੱਖਿਆ ਹੋਇਆ ਸੀਗਾ, ਕਿਉਂਕਿ ਨਾਲ ਮੇਰੇ ਜਿੰਨੀ ਮੈਨੇਜਮੈਂਟ ਖੜੀ ਆ, ਅੱਜ ਇੱਥੇ ਆਉਣ ਤੇ ਬਹੁਤ ਵੱਡਾ ਉਪਰਾਲਾ ਸੀਗਾ ਜਿਹੜਾ ਇੱਥੇ ਕੀਤਾ ਗਿਆ ਲੋਹੜੀਆਂ ਦਾ। ਉਹ ਪੰਦਰਾਂ ਪਿੰਡ ਦੀਆਂ ਨਵ ਜੰਮੀਆਂ ਬੱਚੀਆਂ ਦਾ ਲੋਹੜੀ ਉਪਰਾਲਾ ਕੀਤਾ ਗਿਆ ਸੀਗਾ। ਉਹਦਾ ਬਹੁਤ ਜੋਬਨ ਦੇ ਰੂਪ ਤੇ ਐਸਡੀਐਮ ਸਾਹਿਬ ਆਪ ਆਏ ਨੇ ਤੇ ਐਸਐਸਪੀ ਮੈਡਮ ਨੇ ਵੀ ਆਉਣਾ, ਉਹ ਹਜੇ ਟਾਈਮ ਬਾਕੀ ਆ ਕਿਉਂਕਿ ਆਉਣਾ। ਮੈਂ ਧੰਨਵਾਦ ਕਰਦਾ ਜਿਹੜੀਆਂ ਬੱਚੀਆਂ ਇੱਥੇ ਪਹੁੰਚੀਆਂ ਨੇ ਆਪਦੀਆਂ ਨਵ ਜੰਮੀਆਂ ਬੱਚਿਆਂ ਨੂੰ ਲੈ ਕੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਸ ਜਿਹੜਾ ਸਾਡਾ ਭਰੂਣ ਹੱਤਿਆ ਵਿਰੋਧ ਮਿਸ਼ਨ ਲੈ ਕੇ ਚੱਲਦੇ ਆ, ਉਹ 'ਚ ਵੱਡਾ ਯੋਗਦਾਨ ਪਾਇਆ। ਮੈਂ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਪਤਵੰਤੇ ਸੱਜਣ ਪਹੁੰਚੇ ਨੇ, ਪ੍ਰੈਸ ਵਾਲੇ ਜਾਂ ਹੋਰ ਵੀ ਮੀਡੀਆ ਪਹੁੰਚਿਆ, ਮੈਂ ਧੰਨਵਾਦ ਕਰਦਾ।
ਕਿੰਨੇ ਬੱਚਿਆਂ ਨੇ ਜਿਹੜਾ ਅੱਜ
ਤਕਰੀਬਨ ਵੀ ਇੱਕ ਸੌ ਗਿਆਰਾਂ ਬੱਚਿਆਂ ਦੀ ਆ।
ਕਿਸ ਪ੍ਰਕਾਰ ਜਿਹੜਾ ਇੱਕ ਮਨਾਇਆ ਜਾਂਦਾ, ਜਿਸ ਤਰ੍ਹਾਂ ਅ, ਕਾਫੀ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ, ਕਿਸ ਪ੍ਰਕਾਰ ਜਿਹੜਾ ਬੱਚੇ ਨੂੰ?
ਉਹ ਬਾਈ ਜੀ, ਜਿਹੜਾ ਚੰਗੇ ਕੰਮ ਕਰਦੇ ਨੇ, ਜਿਵੇਂ ਕੋਈ ਬੱਚਿਆਂ ਤੇ ਕੰਮ ਕਰਦਾ ਜਾਂ ਹੋਰ ਕੰਮ ਕਰਦਾ, ਉਸ ਨੂੰ ਇਸ ਕਲੱਬ ਵੱਲੋਂ ਸਨਮਾਨ ਕੀਤਾ ਜਾਂਦਾ। ਮੇਰੇ ਨਾਲ ਕਲੱਬ ਦੇ ਪ੍ਰਧਾਨ ਖੜੇ ਨੇ ਸਰਦਾਰ ਤਰਸੇਮ ਸਿੰਘ ਜੀ ਪਵਾਲ, ਜਿਨ੍ਹਾਂ ਦੀ ਸੋਚ ਇਹ ਆ ਵੀ ਵੱਡੀ ਪੱਧਰ ਤੇ ਜੇ ਕੋਈ ਸਮਾਜ ਲਈ ਚੰਗਾ ਕੰਮ ਕਰਦਾ, ਉਹਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਨੇ ਇਸ ਤੋਂ ਇਲਾਵਾ?
ਜਿਵੇਂ ਬੱਚਿਆਂ ਨੂੰ ਪੜ੍ਹਾਈ ਲਈ ਯੋਗਦਾਨ, ਕਿਤਾਬਾਂ ਜਾਂ ਸਕੂਲਾਂ 'ਚ ਕੋਈ ਵੀ ਕਿਸੇ ਵੀ ਸਟੇਸ਼ਨਰੀ ਦਾ ਸਮਾਨ ਜਾਂ ਲੋੜਵੰਦਾਂ ਲਈ ਕਿਸੇ ਵੀ ਤਰ੍ਹਾਂ ਦੀ ਹੈਲਪ ਆ, ਉਹ ਸਾਡੇ ਕਲੱਬ ਵੱਲੋਂ ਜਿੰਨੇ ਕੁ ਯੋਗਤਾ ਬਣਦਾ ਉਸ ਹਿਸਾਬ ਨਾਲ ਕਰੀਦਾ।
ਵੱਲੋਂ ਵੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਅੱਜ ਕਿਸ ਤਰ੍ਹਾਂ ਦਾ ਜਿਹੜਾ ਪਿੰਡ ਵਿੱਚ ਪਹੁੰਚੇ ਹੋ ਅੱਜ?
ਇਹ ਜਿਹੜਾ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆ, ਇਹ ਘੁਡਾਣੀ ਕਲਾਂ ਦੇ ਵਿੱਚ ਹੋ ਰਿਹਾ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਰਨ ਪਾਏ। ਬਹੁਤ ਵੱਡਾ ਉਪਰਾਲਾ ਇਹ ਧੀਆਂ ਦੇ ਪ੍ਰਤੀ ਬਰਾਬਰਤਾ ਦਾ, ਤੇ ਜਿਹੜੀ ਇਹ ਸਮਾਜ ਸੇਵੀ ਸੇਵੀ ਕਮੇਟੀ ਬਣੀ ਆ, ਇਹਨਾਂ ਸਮੁੱਚੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਧੀਆਂ ਤੋਂ ਲੋਕ ਕਾਫੀ ਸਮਾਂ ਪਹਿਲਾਂ ਭਰੂਣ ਹੱਤਿਆ ਵਰਗੀ ਸਾਨੂੰ ਨਾ ਮੁਰਾਦ ਬਿਮਾਰੀ ਚਿੰਬੜ ਗਈ ਸੀ, ਪਰ ਇਹਨਾਂ ਦੇ ਲੋਕ ਲਹਿਰ ਨੇ, ਇਹੋ ਜਿਹੇ ਸਮਾਜ ਸੇਵੀ ਲੋਕਾਂ ਨੇ ਜਾਗਰੂਕਤਾ ਕੀਤੀ ਹੈ ਲੋਕਾਂ ਦੇ ਵਿੱਚ। ਬਹੁਤ ਵੱਡਾ ਉਪਰਾਲਾ, ਜੱਗ ਜਨਨੀ ਦਾ ਰੁਤਬਾ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਆ ਧੀਆਂ ਨੂੰ ਤੇ ਉਹ ਰੁਤਬਾ ਬਰਕਰਾਰ ਆ।
ਤੁਹਾਡੇ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ ਆ, ਕਿਸ ਤਰੀਕੇ ਨਾਲ ਜਿਹੜਾ ਮਨਾਇਆ ਜਾਂਦਾ?
ਹਾਂਜੀ, ਅਸੀਂ ਇਸ ਜਿਹੜੀ ਮੈਨੇਜਮੈਂਟ ਆ, ਜਦੋਂ ਤੋਂ ਇਹਨਾਂ ਨੇ ਮਤਲਬ ਇਹ ਉਪਰਾਲਾ ਕੀਤਾ, ਅਸੀਂ ਉਦੋਂ ਤੋਂ ਇਹਨਾਂ ਦੇ ਨਾਲ ਆ। ਮੈਂਬਰ ਦੇ ਤੌਰ ਤੇ ਲਾ ਲਓ, ਸਹਿਯੋਗ ਦੇ ਤੌਰ ਤੇ ਲਾ ਲਓ, ਅਸੀਂ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਜਗਤਾਰ ਸਿੰਘ ਜੀ ਘੁਡਾਣੀ ਦੇ ਨਾਲ।
ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਧੀਆਂ ਬੱਚਿਆਂ ਨੂੰ ਇਸ ਤਰ੍ਹਾਂ ਮੈਸੇਜ ਦਿਓਗੇ?
ਮੈਸੇਜ ਇਹ ਆ ਬੱਚਿਆਂ ਨੂੰ ਵੀ ਬੱਚਿਆਂ ਨੂੰ, ਧੀਆਂ ਨੂੰ ਬਰਾਬਰ ਦਾ ਦਰਜਾ ਤਾਂ ਮਿਲ ਚੁੱਕਿਆ, ਪਰ ਉਹਨਾਂ ਨੂੰ ਆਪਣਾ ਆਪ ਜ਼ਰੂਰ ਪਛਾਣਨਾ ਪਊਗਾ, ਕਿਉਂਕਿ ਜਿਹੜੀ ਸਮੇਂ ਦੀ ਰਫ਼ਤਾਰ ਆ, ਇਹ ਮਤਲਬ ਮੀਡੀਆ ਦੇ ਯੁੱਗ ਰਾਹੀਂ ਬੱਚੀਆਂ ਸਾਡੀਆਂ ਰੀਲਾਂ ਬਣਾਉਣ ਤੱਕ ਸੀਮਿਤ ਹੁੰਦੀਆਂ ਜਾਂਦੀਆਂ। ਉਹਨਾਂ ਨੂੰ ਚਾਹੀਦਾ ਵੀ ਆਪਣੋ ਆਪਣੇ ਬੱਚਿਆਂ ਨੂੰ, ਬੇਟੀਆਂ ਨੂੰ, ਬੱਚਿਆਂ ਨੂੰ ਮਤਲਬ ਗੁਰਬਾਣੀ ਦੇ ਨਾਲ ਜੋੜਨ, ਬਾਣੀ ਬਾਣੇ ਦੇ ਨਾਲ ਜੋੜਨ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਭਰਪੂਰ ਸਿੱਖੀ ਵਾਲਾ ਹੋਵੇ। ਸਿੱਖ ਇਤਿਹਾਸ ਦੀਆਂ ਜਿਹੜੀਆਂ ਲੜੀਆਂ ਨੇ, ਮਾਤਾ ਭਾਗ ਕੌਰ, ਹਰਸਰਨ ਕੌਰ, ਉਹਨਾਂ ਨੂੰ ਬੁਲੰਦੀਆਂ ਤੱਕ ਲਿਜਾਇਆ ਜਾ ਸਕੇ।
ਵਧੀਆ ਉਪਰਾਲਾ ਸਰਦਾਰ ਜਗਤਾਰ ਸਿੰਘ ਉਹਨਾਂ ਦਾ ਤੇ ਇਹਨਾਂ ਦੀ ਸਾਰੀ ਟੀਮ ਦਾ। ਬੜਾ ਵਧੀਆ ਬੱਚਿਆਂ ਦੀ ਲੋਹੜੀ ਮਨਾਉਣ ਦਾ ਜਿਹੜਾ ਇੱਕ ਸਾਰੀ ਆਪਣੇ ਢਾਡੀ ਸਾਹਿਬ ਨੇ ਤੇ ਜਿਹੜੇ ਪ੍ਰਧਾਨ ਆਏ ਨੇ ਮੋਗਾ ਤੋਂ, ਉਹਨਾਂ ਨੇ ਬਹੁਤ ਹੀ ਤਫਸੀਲ ਨਾਲ ਸਾਰਾ ਬੱਚੀਆਂ ਬਾਰੇ, ਮਾਵਾਂ ਬਾਰੇ ਤੇ ਜਗ ਜਨਨੀ ਬਾਰੇ ਗੁਰੂ ਨਾਨਕ ਪਾਤਸ਼ਾਹ ਦਾ ਸਾਰਾ ਮਤਲਬ ਦੱਸਿਆ। ਹੁਣ ਆਪਣੇ ਕੋਲ ਜ਼ਿਆਦਾ ਟਾਈਮ ਨਹੀਂ, ਉਹਨਾਂ ਨੇ ਵੀ ਬੜੀ ਰੁਚੀ ਲੱਗਦੀ ਆ ਉਹਨਾਂ ਨੂੰ ਤੇ ਉਹਨਾਂ ਕੋਲੇ ਬੜਾ ਮਟੀਰੀਅਲ ਹੈਗਾ ਇਸ ਮਾਮਲੇ 'ਚ, ਉਹ ਹੋਰ ਬਹੁਤ ਲੰਬਾ ਚੌੜਾ ਬੋਲ ਸਕਦੇ ਸੀ, ਪਰ ਉਹਨਾਂ ਨੇ ਕਿਉਂਕਿ ਟਾਈਮ ਸਾਰਿਆਂ ਕੋਲੇ ਇੱਕ ਉਹਦੀ ਟਾਈਮ ਦੀ ਦੇਖਦੇ ਹੋਏ ਉਹਨਾਂ ਨੇ ਮਤਲਬ ਆਪਣਾ ਬੜਾ ਸੰਕੋਚ ਨਾਲ ਦੱਸਿਆ। ਤੇ ਅਦਰਵਾਈਜ਼ ਬੱਚੀਆਂ ਤਾਂ ਜੱਗ ਜਨਨੀ ਆਪਣੇ ਸਿੱਖ ਧਰਮ 'ਚ ਤਾਂ ਭੰਡ ਮੂਆ ਪੰਡ ਭਾਲੀਏ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਆਪਣੇ ਤਾਂ ਮਤਲਬ ਬਹੁਤ ਵੱਡੀ ਜਿਹੜੀ ਹੈਗੀ ਆ ਮਹੱਤਤਾ ਤੇ ਬਹੁਤ ਵੱਡਾ ਰੁਤਬਾ ਇੱਕ ਬੱਚੀ ਦਾ। ਉਹ ਵੱਡੀ ਹੋ ਕੇ ਬੀਬੀ ਬਣਦੀ ਹੈ ਤੇ ਫਿਰ ਮਾਂ ਬਣਦੀ ਹੈ, ਫਿਰ ਉਹ ਦਾਦੀ ਨਾਨੀ ਬਣਦੀ ਹੈ, ਤੇ ਬਹੁਤ ਵੱਡਾ ਰੁਤਬਾ ਹੈ, ਬਹੁਤ ਵਧੀਆ ਉਪਰਾਲਾ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ।